ਹਾਂਜੀ, ਕਿੱਦਾਂ, ਕੀ ਹਾਲ ਚਾਲ, ਠੀਕ ਠਾਕ? ਤੇ ਅੱਜ ਦੀ ਆਪਣੀ ਵੀਡੀਓ ਇੱਥੋਂ ਸ਼ੁਰੂ ਹੁੰਦੀ ਹੈ ਤੇ ਆਪਾਂ ਹੈਗੇ ਆ ਆਪਣੀ ਸਾਈਡ ਤੇ, ਤੇ ਆ ਆਪਣੀ ਇੱਥੇ ਸਾਈਡ ਹੈ ਤੇ ਆ ਵੀਰ ਕੋਲ ਨਾਲ ਚੱਲੇ ਆ ਹੁਣ ਆਪਾਂ ਥੋੜਾ ਜਿਹਾ ਘੁੰਮਣ। ਆ ਵੀਰ ਨਾਲ ਇੱਥੋਂ ਜਾਣਾ, ਸਿਟੀ ਸੈਂਟਰ ਨਾਲ ਹੀ ਹੈ ਤੇ ਉਹਦੇ 'ਚ ਚੱਲੇ ਆ, ਘੁੰਮ ਕੇ ਆਉਂਦੇ ਆ ਥੋੜਾ ਜਿਹਾ, ਨਾਲੇ ਕੰਮ ਜਿਹਾ ਉੱਥੇ ਕੰਮ ਕਰਕੇ ਆਉਂਦੇ ਆ। ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ, ਠੀਕ ਠਾਕ ਜੇ?
ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ। ਹੋਰ ਕਿਹੜਾ ਏਰੀਆ ਆਪਣਾ?
ਮੇਰਾ ਗੁਰਦਾਸਪੁਰ।
ਅੱਛਾ ਅੱਛਾ, ਵਾਹਵਾ ਸਾਲ ਹੋ ਗਏ ਲੱਗਦਾ ਹੈ।
ਨਹੀਂ, ਤੁਸੀਂ ਤੇ ਇੱਥੇ ਹੀ ਨਹੀਂ ਆ, ਉਹੀ ਆ ਉਹ ਲਾਉਂਡਰੀ ਵਾਲੇ।
ਆਹੋ ਆਹੋ ਆਹੋ, ਓਏ ਹੋਏ, ਉਹ ਤੇ ਆਪਣਾ ਹੀ ਬੰਦਾ ਨਿਕਲਿਆ ਓਏ। ਹੋਰ ਸੁਣਾਓ ਕਿੱਦਾਂ? ਤੁਸੀਂ ਪਛਾਣ ਲਿਆ? ਮੇਰੀ ਪਛਾਣ ਚ ਨਹੀਂ ਆਏ ਤੁਸੀਂ? ਹੈਂ?
ਮੈਂ ਤੇ ਉਹ ਤਾਂ ਪਛਾਣ ਲਿਆ ਤੁਹਾਨੂੰ।
ਆਹੋ, ਲਾਉਂਡਰੀ ਵਾਲੇ, ਲਾਉਂਡਰੀ ਚ ਮਿਲਿਆ ਆਪਾਂ ਨਾ। ਆਹ ਕੀ ਕਰਾ ਦੇਣ ਲੱਗੇ ਹੋ?
ਇਹ ਇੰਟਰਲੋਕ ਲਾਉਂਦੇ ਆ।
ਹੈਂ?
ਆਹ ਤੇ ਇੰਟਰਲੋਕ।
ਨਹੀਂ, ਆਹ ਸਟੇਜ ਜਿਹਾ ਕਾਹਦਾ ਲੱਗਾ ਹੈ?
ਪਤਾ ਨਹੀਂ, ਉਹ ਵੀ ਉੱਥੇ ਵੀ ਲਾਉਂਦੇ, ਇੱਥੇ ਵੀ ਲਾਉਂਦੇ ਆ।
ਮੈਨੂੰ ਲੱਗਦਾ ਕੋਈ ਲਗਾ ਹੁੰਦਾ। ਕੋਈ ਚੱਕਰ ਨਹੀਂ ਆ। ਹੋਰ ਸੁਣਾਓ, ਤੇ ਡਿਊਟੀ ਚੱਲੀ ਜਾਂਦੀ ਇੱਥੇ? ਹੈਂ?
ਡਿਊਟੀ ਬਰਾਬਰ ਆ। ਤੁਸੀਂ ਇੱਥੇ ਕਿੱਦਾਂ?
ਅਸੀਂ ਆਹ ਆਹ ਬਿਲਡਿੰਗ ਨਹੀਂ, ਆਹ ਸਿਟੀ ਸੈਂਟਰ ਵਾਲੀ, ਇਹਦੇ 'ਚ ਕੰਮ ਚੱਲਣ ਡਿਆ ਸਾਡਾ ਏਸੀਆਂ ਦਾ, ਏਸੀਆਂ ਦਾ।
ਆਹ ਆਹ
ਹਾਂ, ਹੋਰ ਠੀਕ ਠਾਕ, ਵਧੀਆ। ਚਲ, ਬੜਾ ਪਛਾਣਿਆ ਜੀ ਯਾਰ, ਹੈਂ? ਵਾਹ ਜੀ ਵਾਹ। ਚਲੋ ਠੀਕ ਹੈ, ਮਿਲਦੇ ਆ ਫਿਰ ਸ਼ਾਮਾਂ ਨੂੰ, ਮਿਲਦੇ ਆ ਉੱਥੇ ਹੀ। ਲਓ ਵੀ, ਇਹ ਤੇ ਬੰਦਾ ਹੀ ਆਪਣਾ ਨਿਕਲਿਆ ਹੈ। ਇਹ ਮੈਨੂੰ ਉੱਥੇ ਮਿਲਦਾ ਹੁੰਦਾ ਘਰ ਲਾਗੇ, ਉੱਥੇ ਮਿਲਦਾ ਹੁੰਦਾ ਆਪਣਾ ਲਾਉਂਡਰੀ ਏ ਉਹਨਾਂ ਦੀ, ਯੂਪੀ ਬਿਹਾਰ ਵਾਲਿਆਂ ਦੀ, ਉਹਦੇ 'ਚ ਮਿਲਦਾ ਹੁੰਦਾ।
ਹੂੰ। ਅੱਛਾ।
ਆ ਵੀ ਨਵੀਂ ਬਣੀ ਬਿਲਡਿੰਗ ਤੇ ਇੱਥੋਂ ਤਾਂ ਬੜੀ ਵਧੀਆ ਲੱਗਣ ਡਈ, ਉਂਝ ਤਕੋਨਾ ਜਿਹਾ ਲੱਗਦੀ ਸਾਈਡ ਤੋਂ। ਆਹ ਕੋਨਾ, ਆਹ ਕੋਨਾ ਦਿਸਦਾ ਬਾਹਰਲੇ ਪਾਸਿਓਂ ਇਹਦਾ ਸਿਰਫ, ਇਸ ਤਰ੍ਹਾਂ ਵਧੀਆ ਲੱਗਣ ਡਈ ਹੈ। ਆਹ ਸਟੇਜ ਲੱਗਣ ਡਿਆ, ਪਤਾ ਨਹੀਂ ਕਿਹੜਾ ਅਰਜਨ ਢਿੱਲੋਂ ਆਊ ਇੱਥੇ, ਹੈਂ ਭਾ?
ਹਾਂ, ਇਹਨਾਂ ਦਾ
ਇੱਕ ਉਧਰ ਲੱਗਦਾ ਪਿਆ ਸਟੇਜ, ਸੇਮ ਸੇਮ ਇੱਧਰ ਲੱਗਣ ਡਿਆ। ਆਹ ਲੱਗਣ ਡਿਆ, ਮੈਨੂੰ ਲੱਗਦਾ ਅਰਬੀਆਂ ਦਾ ਪ੍ਰੋਗਰਾਮ ਹੈ ਕੋਈ, ਹਨਾ? ਚੱਲੀਏ ਅੰਦਰ,
ਇਹ ਵੀ ਓਪਨਿੰਗ ਕਰਨਗੇ।
ਚੱਲੀਏ ਅੰਦਰ।
ਹਾਂ।
ਲੱਗਣ ਡਿਆ ਇੱਥੇ ਆਹ ਕੈਬਨ 'ਚ ਬਣਾਉਣ ਡਿਆ ਬੰਦਾ। ਐਂਟਰੈਂਸ ਸਿਟੀ ਸੈਂਟਰ ਦਾ, City center Bahrain. ਕਿਵੇਂ ਸਿਟੀ ਆਹ ਹੈਗਾ ਜੀ ਸੈਕੰਡ ਫਲੋਰ। ਆ ਗਈ ਸਾਹਮਣੇ, ਆ ਗਈ ਸੈਂਟਰ ਪੁਆਇੰਟ। ਕਿਉਂ ਭਾ, ਆਨੰਦ ਆਉਣ ਡਿਆ ਪੂਰਾ, ਮਜ਼ਾ ਆਉਣ ਡਿਆ? ਚਲ ਆ ਜਾ ਫਿਰ, ਆ ਜਾ ਵੇਨੇ।
ਉਹਦੇ ਕੋਲ, ਮੁੰਡੇ ਕੋਲ ਚੱਲਦੇ ਆ ਹੁਣ। ਹਾਂ, ਚਲੀਏ ਉਹਦੇ ਕੋਲ, ਉਹ ਜਿਹੜਾ ਮੁੰਡਾ ਵੀਰਾ ਆ ਹੀ ਹੋਮ ਸੈਂਟਰ ਇਹਦੇ 'ਚ ਹੀ ਹੈ ਮੇਰੇ ਖਿਆਲ 'ਚ ਹੋਮ ਸੈਂਟਰ। ਹਾਂ, ਹੋਮ ਸੈਂਟਰ ਇਹ ਜਾਂ ਨਹੀਂ, ਹੋਮ ਸੈਂਟਰ ਨਹੀਂ ਯਾਰ, ਉਹਦਾ ਹੋਰ ਹੀ ਹੈ ਕੋਈ ਨਾਂ ਉਹਦੇ 'ਚ ਸ਼ਾਇਦ ਵੇਖਦੇ ਹਾਂ। ਕਿੱਡਾ ਕੰਮ ਕਾਰ ਹੀ ਵੇ ਹੈ, ਸਮਾਨ ਵੇ ਹੈਂ, ਆਵੇ ਲੈਂਪ ਲਾਈਟਾਂ ਹੈਂ। ਇੱਧਰ ਵੇ, ਰੇਟ ਵੀ ਤੇ ਚੈੱਕ ਕਰਨ ਨਾਲ। ਚਾਰ ਕੁ ਲੱਕੜਾਂ ਦੇ ਤੇ ਪੱਤਿਆਂ ਦੇ ਸੋਲਾਂ ਦਿਨਾਰ ਹੈ।
ਸੋਲਾਂ ਦੇ ਨਾਲ।
ਵਾਹ ਜੀ ਵਾਹ, ਕਿਆ ਬਾਤ ਹੈ। ਆਵੇ ਚਲਿਏ ਹੈਂ ਬਾਬੇ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਨਾ। ਓਏ ਹੋਏ ਹੋਏ, ਨਾਲ ਗਮਲੇ ਵੀ ਰੱਖੇ ਨੇ ਹੈਂ। ਕਿਆ ਖੂਬਸੂਰਤੀ ਚੀਜ਼ਾਂ ਦੀ ਹੈ ਨਾ। ਆਹ ਪੂਰਾ ਟੇਬਲ, ਡਾਈਨਿੰਗ ਟੇਬਲ ਲਾਇਆ ਪੂਰੇ ਦਾ ਪੂਰਾ, ਉੱਤੇ ਲਾਈਟ ਲੱਗੀ ਹੈ। ਵਾਹ ਜੀ ਵਾਹ। ਥੋੜੀ ਜਿਹੀ ਲੋ ਪ੍ਰਾਈਸ ਮਾਰਕੀਟ ਹੈ ਨਾ। ਹੈਂ ਬਾਬਾ, ਇਹ ਮੈਂ ਕਿਹਾ ਥੋੜੀ ਜਿਹੀ ਲੋ ਪ੍ਰਾਈਸ ਮਾਰਕੀਟ ਹੈ ਹਨਾ, ਮਤਲਬ ਜਿਵੇਂ ਹਾਈਐਸਟ ਇੰਨਾ ਹੈਂ, ਮਤਲਬ ਆਪਣੇ ਵਰਗਿਆਂ ਦੇ ਬਜਟ 'ਚ ਨਹੀਂ। ਤੇ ਜਿਹੜੀਆਂ ਆ ਵੇਖੀਏ ਨਾ ਕਿੰਨੀਆਂ ਸਫੋਰਾ ਉਰਾਂ ਪਰਾਂ ਮਾਰਕੀਟਾਂ ਇੰਨੀਆਂ ਹਾਈ ਨੇ ਨਾ ਬਈ, ਇੰਨੇ ਇੰਨੀ ਛਿੱਲ ਲਾਉਂਦੇ ਨੇ ਧਰ ਕੇ ਪਿੱਛੋਂ ਨਾ, ਬਹੁਤ ਰਗੜਦੇ ਬੰਦੇ ਨੂੰ ਕਿ ਨਹੀਂ ਬਾਬਾ? ਚਲੋ ਇਹਨਾਂ ਦਾ ਪੁੱਛ ਲਈਏ ਅੰਦਰ ਉੱਥੇ ਜਾ ਕੇ ਨਾ। ਸਾਰੇ ਹੀ ਬੜੇ ਨੇ, ਪਰ ਇਹ ਬਹੁਤ ਵੱਡਾ ਹੈ।
ਹੂੰ।
ਘੁਮਾਉਂਦਾ ਰਹੀ
ਇੱਤਰ।
ਹਾਂ, ਛਾਟਿਆ ਠੀਕ ਆ ਪਤਾ ਨਹੀਂ। ਇੱਕ ਗੱਲ ਹੋਰ ਵੀ ਹੈ ਬਈ ਅੱਠ ਸਾਲ ਲੱਗ ਗਏ ਇਹਨੂੰ ਬਣਨ 'ਚ, ਤੇ ਅੱਠਾਂ ਸਾਲਾਂ 'ਚ ਕ- ਪੰਜ ਵਾਰੀ ਸੇਲ ਹੋ ਗਈ ਹੈ।
ਆਹ ਇਹ ਵਾਲੀ।
ਆਹੋ, ਤੇ ਜਿਹੜਾ ਆਉਂਦਾ ਉਹੀ ਆਪਣੇ ਹਿਸਾਬ ਨਾਲ ਭਾਲਦਾ ਇਹਦਾ ਜਿਹੜਾ ਇਹ ਸਿਸਟਮ ਅੰਦਰਲਾ ਇੰਸਟਰਕਚਰ ਆਪਣੇ ਹਿਸਾਬ ਨਾਲ ਭਾਲਦਾ ਅਗਲਾ, ਤੇ ਚੇਂਜ ਹੁੰਦਾ ਹੀ ਰਹਿੰਦਾ, ਕਦੀ ਆਹ ਚੇਂਜ ਕਰ ਦਿਓ ਜੀ, ਕਦੀ ਉਹ ਚੇਂਜ ਕਰ ਦਿਓ ਜੀ। ਚੀਜ਼ਾਂ
ਹੁਣ ਚੜਨ ਲੱਗ ਗਏ, ਹੁਣ ਸੇ ਉਹ ਦੂਜਾ ਆਉਣ ਲੱਗ ਗਿਆ, ਸ਼ਾਪਾਂ ਆਉਣ ਲੱਗ ਗਈਆਂ।
ਸ਼ਾਪਾਂ ਆਉਣ ਲੱਗ ਗਈਆਂ ਹੁਣ। ਆ ਪਿਛਲੇ ਪਿਛਲੇ ਪੰਜਾਂ ਸਾਲਾਂ ਤੋਂ ਤੇ ਚ- ਆਹ ਓਨਰ ਆ ਗਿਆ ਜੀ, ਉਹ ਓਨਰ ਆ।
ਉਹ ਸਲੂਨ ਆ ਗਿਆ ਨਾ ਥੱਲੇ।
ਹੁਣ ਇਹਨੂੰ ਤੁਸੀਂ ਹਿਸਾਬ ਲਾ ਲਓ, ਇਹਨੂੰ ਖਰੀਦਣਾ ਕੋਈ ਖਾਵਾ ਜੀ ਦਾ ਵਾੜਾ ਨਹੀਂ ਹੈਗਾ, ਤੇ ਖਰੀਦਣ ਵਾਲੇ ਵੀ ਮ- ਪਤਾ ਨਹੀਂ ਕਿੰਨਾ ਖਰੇ ਲੈਂਦੇ ਹੋਣੇ ਨੇ ਕਰਜ਼ਾ।
ਥੱਲੇ ਹੋਟਲ ਚੱਲੇ ਆ ਕਿ ਫਿਰ ਵੀ।
ਹਿਲਟਨ ਦਾ ਹੋਟਲ ਹੈਗਾ।
ਆਹੋ, ਨਹੀਂ ਨਹੀਂ, ਚੰਗੇ ਤੇ ਹੈਗੇ ਆ। ਆਹ ਵੇਖੋ, ਆਹ ਦੋ ਬਿਲਡਿੰਗਾਂ ਨੇ, ਆਹ ਇੱਕ ਆਹ ਏ, ਇੱਕ ਉਹ ਏ, ਦੋਵੇਂ ਬਿਲਡਿੰਗਾਂ ਇਕੱਠੀਆਂ ਨੇ ਆ, ਸੁਨਹਿਰੀ ਬਿਲਡਿੰਗਾਂ। ਪਹਾੜ ਟਲਦਾ ਨਹੀਂ ਜੇਸੀਬੀ ਵਾਲਾ, ਇਹਨੇ ਖੜ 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 ਲਾਈ ਹੈ। ਇਹਨੂੰ ਸ਼ਾਮ ਨੂੰ ਮਿਲਾਂਗੇ ਹੁਣ। ਚੰਗਾ ਫਿਰ, ਸ਼ਾਮੀ ਮਿਲਾਂਗੇ ਸ਼ਾਮੀ। ਇੱਕ ਰੋਡ ਕ੍ਰਾਸ ਕਰ ਲਿਆ, ਹੁਣ ਦੂਜਾ ਕਰਨ ਲੱਗੇ ਆ। ਇੱਧਰ ਗੱਡੀਆਂ ਹੈ ਨਹੀਂ ਅਜੇ, ਹੁਣ ਗੱਡੀਆਂ ਆਉਣੀਆਂ ਸ਼ੁਰੂ ਹੋਈਆਂ ਨੇ। ਚੱਲ ਟੱਪ ਜਾ, ਟੱਪ ਜਾ।
ਹੋ ਗਈ ਲੰਮੇ ਪੈ ਪੈ ਜਾਵਾਂਗੇ, ਲੰਮੇ ਪੈ।
ਹੈਂ, ਲੰਮੇ ਪੈ ਪੈ ਜਾਵਾਂਗੇ, ਬਾਬਾ ਕਹਿੰਦਾ। ਦੂਰ ਨੇ ਗੱਡੀਆਂ ਤਾਂ ਬਾਬਾ ਆਖਣ ਲੰਮੇ ਪੈ ਪੈ ਜਾਵਾਂਗੇ। ਅੱਜ ਘਰ ਗਏ ਨਹੀਂ ਕਿ ਦਾਲ ਚੌਲ ਆ ਗਏ ਨੇ। ਤੇ ਉਹ ਗੱਡੀ 'ਚ ਆਉਂਦਾ ਸਮਾਨ, ਉਹ ਜਿਹੜੀ ਗੱਡੀ ਖਲੋਤੀ ਹੈ। ਦਾਲ ਚੌਲ ਆ ਕੇ ਖਾ ਕੇ ਬੰਨੇ। ਇੱਕ ਆ ਹੈਗਾ ਆ, ਕੀ ਨਾਂ ਹੈ, ਪਕੌੜਾ ਉਹਦੇ ਵਾਲਾ, ਗੰਢਿਆਂ ਵਾਲਾ। ਆ ਚੌਲ ਨੇ, ਦੇਖਦੇ ਹਾਂ ਖਾ ਕੇ। ਵਧੀਆ ਦਿੰਦਾ ਯਾਰ, ਸਵਾਦ ਏ, ਸਹੀ ਆ, ਮਜ਼ਾ ਆਏਗਾ। ਕਿਆ ਬਾਤ ਹੈ। ਇਹ ਨਾ ਸਸਤਾ ਦਿੰਦਾ ਤੇ ਹੋਟਲਾਂ ਹੋਟਲਾਂ ਨਾਲੋਂ ਕਿਤੇ ਵਧੀਆ। ਹੋਟਲਾਂ ਹੋਟਲ 'ਚ ਜੇ ਮਹਿੰਗੇ ਮਿਲਦੇ ਨਾ, ਇਹੋ ਜਿਹੇ ਚੌਲ ਜਾਂ ਬਿਰਿਆਨੀ ਲੈਣੀ ਹੋਵੇ ਦਿਨਾਰ ਲੱਗ ਜਾਂਦਾ। ਤੇ ਇਹਨੇ ਦੋ ਤਿੰਨ ਤਿੰਨ ਰੁਪਈਆਂ ਦੀ ਪਲੇਟ ਦਿੱਤੀ ਹੈ। ਬੜਾ ਨਜ਼ਾਰਾ ਆਇਆ। ਬਾਕੀ ਖਾ ਕੇ ਜਾਣਾ ਹੁਣ।
ਹੂੰ
ਚੱਲ ਠੀਕ ਹੈ ਫਿਰ, ਨਿਕਲ। ਹੈਂ, ਬਾਬੇ ਦੀ ਆ ਗਈ ਡਿਊਟੀ, ਬਾਬਾ ਹੁਣ ਚੱਲਿਆ ਵਿਚਾਰਾ।
ਹੂੰ ਚੱਲੀਏ।
ਠੀਕ ਹੈ, ਤੇ ਆਪਾਂ ਤੇ ਵਿਹਲੇ ਹਾਂ, ਆਪਾਂ ਤਾਂ ਇੱਥੇ ਬਹਿਣਾ ਅਜੇ। ਤੇ ਕਦੋਂ ਹੁਣ ਮੇਰਾ ਪਤਾ ਨਹੀਂ ਕਦੋਂ ਥੱਲੇ ਆਉਂਦਾ ਹੀ ਬੰਦਾ, ਥੱਲੇ ਆਏਗਾ ਤੇ ਫਿਰ ਵੇਖਾਂਗੇ ਹੁਣ, ਪਤਾ ਨਹੀਂ ਕਿੰਨੇ ਵਜੇ ਆਏਗਾ।
ਉਹਨੇ ਨਹੀਂ ਆਉਣਾ ਦੋ ਢਾਈ ਵਜੇ ਇੱਥੇ ਹੀ ਆ।
ਚੱਲ ਠੀਕ ਹੈ ਬਾਬਾ, ਹੈਂ, ਨਿਕਲ, ਮਿਲਦੇ ਆ ਫਿਰ।
ਓਕੇ।
ਜੇ ਆਇਆ ਤਾਂ ਇੱਥੇ ਫਿਰ ਮਿਲੀ। ਹੈਂ, ਓਕੇ।
ਓਕੇ।
ਬੜਾ ਮਜ਼ਾ ਆਇਆ, ਬਾਬੇ ਨਾਲ ਗਿਆ ਹਾਂ ਅੰਦਰ ਘੁੰਮਣ ਤੇ ਮਜ਼ਾ ਬੜਾ ਆਇਆ, ਵਧੀਆ ਐਨ। Vlog ਵੀ ਬ- ਆਪਣੀ ਵੀਡੀਓ ਵੀ ਬਣ ਗਈ ਏ ਤੇ ਆਨੰਦ ਵੀ ਪੂਰਾ ਆਇਆ। ਤੇ ਹੁਣ ਮੈਂ ਆ ਗਿਆ ਆਪਣੀ ਗੱਡੀ ਕੋਲ। ਹੁਣ ਮੈਂ ਵਿਖਾਉਣਾ ਤੁਹਾਨੂੰ, ਕੱਲ ਜਿਹੜਾ ਆਪਣਾ ਬੰਦਾ ਆਇਆ ਸੀ ਨਾ ਏਅਰਪੋਰਟ ਤੋਂ, ਉਹ ਵਿਚਾਰਾ ਬਿਨਾਂ ਅੱਖੀਂ ਥੋੜਾ ਜਿਹਾ ਸਮਾਨ ਜਿਹਾ ਲੈ ਕੇ ਆਇਆ। ਤੇ ਮੈਨੂੰ ਫੋਨ ਕੀਤਾ ਸੀ ਉਂਝ ਉਹਨੇ ਉੱਥੋਂ, ਜਦੋਂ ਇੰਡੀਆ ਤੋਂ ਤੁਰਿਆ ਸੀ, ਫੋਨ ਕੀਤਾ ਸੀ ਮੈਨੂੰ, ਆਂਦਾ ਸੀ ਕੀ ਲੈ ਕੇ ਆਵਾਂ। ਮੈਂ ਕਿਹਾ ਵੀ ਚੱਲ ਜੋ ਤੂੰ ਲਿਆਉਣਾ ਲੈ ਆਈ। ਇੱਕ ਤੇ ਆਹ ਪੈਕਟ ਲੈ ਆਇਆ ਲੇਜ਼ ਦਾ, ਪੂਰੇ ਦਾ ਪੂਰਾ ਪੈਕਟ ਦਿੱਤਾ ਵਿਚਾਰੇ ਨੇ। ਤੇ ਇੱਕ ਆਹ ਗੁਲਗੁਲੇ ਲਿਆ। ਗੁਲਗੁਲੇ ਬੜਾ ਟਾਈਮ ਹੋ ਗਿਆ ਖਾਧਿਆਂ ਨੂੰ। ਉਂਝ ਤਾਂ ਇੱਥੇ ਆਲਮੋਸਟ ਮਿਲਦੇ ਆ, ਪਰ ਮਾਤਾ ਬਣਾਉਂਦੀ ਹੁੰਦੀ ਸੀ ਛੋਟੇ ਹੁੰਦਿਆਂ ਗੁਲਗੁਲੇ, ਤੇ ਇੱਕ ਹੋਰ ਹੁੰਦਾ ਨਾਲ ਖੀਰ ਬਣਦੀ ਉਹਦੇ, ਪੂੜੇ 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 ਉਹ ਪੂੜੇ ਖਾਧਿਆਂ ਨੂੰ ਬੜੇ ਸਾਲ ਹੋ ਗਏ ਨੇ ਸੱਚੀ। ਬਰਸਾਤ 'ਚ ਮਾਤਾ ਬਣਾਉਂਦੀ ਹੁੰਦੀ ਸੀ। ਹੁਣ ਤੇ ਨਾ ਕਦੀ ਬਰਸਾਤ 'ਚ ਗਏ ਆ ਪਿੰਡ ਤੇ ਨਾ ਮਾਤਾ ਦੇ ਹੱਥ ਦੇ ਖਾਧੇ ਨੇ। ਤੇ ਗੁਲਗੁਲੇ ਖਾ ਕੇ ਸਵਾਦ ਲਵਾਂਗੇ, ਹੋਰ ਕੀ ਹੈ। ਬਾਕੀ ਵਧੀਆ ਚੀਜ਼ ਹੈ। ਤੇ ਇੱਕ ਆਹ ਲੈ ਆਇਆ, ਇਹ ਇਹ ਖੁੱਲੀ ਜੀ ਹੈ ਕਿਉਂਕਿ ਇਹ ਨਾ ਇਹ ਘਰੇ ਹੀ ਬਣਾਉਂਦੇ ਆ ਵਿਚਾਰੇ। ਆਹ ਚੀਜ਼ ਮੈਂ ਤੁਹਾਨੂੰ ਕੱਢ ਕੇ ਵਿਖਾ ਦਿੰਦਾ। ਇੱਕ ਆਹ ਚੀਜ਼ ਹੈ, ਇਹ ਬਰਫੀ ਟਾਈਪ ਹੁੰਦੀ ਹੈ, ਬੜੀ ਸਵਾਦ ਲੱਗਦੀ ਹੈ। ਮੈਂ ਅੱਗੇ ਥੋੜ੍ਹੀ ਜਿਹੀ ਖਾਧੀ ਸੀ, ਮੈਂ ਅੱਗੇ ਸਵੇਰੇ ਉਹਨੂੰ ਪੁੱਛਿਆ ਸੀ, ਮੈਂ ਕਿਹਾ ਉਹ ਬਰਫੀ ਲੈ ਆਇਆ, ਕਹਿੰਦਾ ਹਾਂ ਲੈ ਆਇਆ ਵਾਂ। ਤੇ ਹੁਣ ਇਹ ਧਰ ਦਿੰਦੇ ਆਪਾਂ ਸਮਾਨ। ਤੇ ਮੈਨੂੰ ਆਂਦਾ ਸੀ ਘਰ ਧਰਿਆ ਪਹਿਲਾਂ ਜਾ ਕੇ ਫਿਰ ਚੱਲਾਂਗੇ ਕੰਮ ਤੇ। ਮੈਂ ਕਿਹਾ ਨਹੀਂ ਤੂੰ ਰਹਿਣ ਦੇ ਗੱਡੀ 'ਚ ਹੀ, ਤੇ ਮੈਂ ਜਦੋਂ ਛੁੱਟੀ ਹੋਵੇਗੀ ਨਾ ਫਿਰ ਲੈ ਜਾਵਾਂਗਾ। ਤੇ ਹੁਣ ਅਜੇ ਤਾਂ ਕੰਮ ਤੇ ਹੀ ਆ, ਅੰਦਰ ਘੁੰਮ ਫਿਰ ਕੇ ਆਏ ਆ, ਬੜਾ ਆਨੰਦ ਆਇਆ, ਮਜ਼ਾ ਆਇਆ, ਵਧੀਆ ਵੇਖ ਕੇ ਆਇਆ ਨਜ਼ਾਰਾ। ਕਿਉਂਕਿ ਇੱਦਾਂ ਡਿਊਟੀ ਛੱਡ ਛੁੱਡ ਕੇ ਹੁੰਦਾ ਵੀ ਚੱਲ ਘੜੀ ਟਾਈਮ ਕੱਢ ਕੇ ਚੱਲ ਜੀਦਾ, ਤੇ ਟਾਈਮ ਕੱਢ ਕੇ ਆਪਣਾ ਜਾ ਕੇ ਘੁੰਮ ਫਿਰ ਆਈਦਾ ਬਸ, ਹੋਰ ਕੀ ਹੈ। ਬਾਕੀ ਸਾਰੇ ਜਣੇ ਪਿਆਰ ਜ਼ਰੂਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਵੀ ਵੇਖਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਥੋੜ੍ਹੀ ਬਹੁਤੀ ਜੇ ਕਰ ਸਕਦੇ ਹੋ ਤੇ, ਠੀਕ ਹੈ ਨਾ।